ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੈਂ,
ਅੱਜ ਅਸੀਂ ਖੜੇ ਹਾਂ ਦਾਏ ਪਿੰਡ, ਦਾਇਆ ਪਿੰਡ ਆ ਜੀ ਮੋਗੇ ਜ਼ਿਲ੍ਹੇ ਦਾ।
ਉਹ ਕੋਈ ਨੀ ਕਰ ਲੈਂਦੇ।
ਤੇ ਘਰ ਦੇ ਹਾਲਾਤ ਦੇਖੋ ਤੁਸੀਂ, ਕਹਿੰਦੇ ਚੁੱਲ੍ਹਿਆਂ 'ਚ ਘਾਹ ਅੱਗੋਂ ਪੈਂਦਾ ਜਦੋਂ ਕੋਈ ਵਕਤ ਦੀ ਮਾਰ ਪੈਂਦੀ ਆ, ਤੇ ਉਸ ਤੋਂ ਉੱਪਰ ਜਦੋਂ ਆਪਣਿਆਂ ਦੀ ਮਾਰ ਪੈਂਦੀ ਆ।
ਵੀਡੀਓ ਬਣਾਉਂਦੇ ਆ।
ਇਸ ਘਰ 'ਚ ਬਾਪੂ ਸੁਖਦੇਵ ਸਿੰਘ ਜੀ ਰਹਿੰਦੇ ਨੇ, ਜਿਨ੍ਹਾਂ ਨੇ ਵਿਆਹ ਨਹੀਂ ਕਰਾਇਆ ਸੀ। ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਉਹ ਬੰਦੇ ਹੁੰਦੇ ਸੀ ਜਿਹਦੇ ਚਾਰ ਚਾਰ ਤਿੰਨ ਤਿੰਨ ਭਰਾ ਸੀ ਜਾਂ ਦੋ ਭਰਾ ਸੀ, ਇੱਕ ਵਿਆਹ ਲੈਂਦੇ ਸੀ, ਦੂਜਾ ਨਹੀਂ ਸੀ ਵਿਆਹ ਕਰਾਉਂਦੇ। ਤੇ ਅੱਜ ਉਹ ਛੜੇ ਜਿਹੜੇ ਬਾਪੂ ਬਜ਼ੁਰਗ ਸੀ ਨਾ, ਮੋਸਟਲੀ ਸਾਰੇ ਤਾਂ ਨਹੀਂ ਕਹਿੰਦੇ, ਪਰ ਬਹੁਤ ਗਿਣਤੀ ਦੇ ਵਿੱਚ ਆਹ ਹਾਲਾਤ 'ਚ ਪਏ ਨੇ ਜਿਹੜੀ ਹਾਲਾਤ 'ਚ ਬਾਪੂ ਸੁਖਦੇਵ ਸਿੰਘ ਪਿਆ।
ਹਾਂਜੀ, ਨਹੀਂ ਨਹੀਂ, ਠੀਕ ਹੈ ਜੀ।
ਤੇ ਘਰ ਦੇ ਤੁਸੀਂ ਹਾਲਾਤ ਦੇਖਦੇ ਹੀ ਹੋ, ਚੌਂਕਾ ਚੁੱਲ੍ਹਾ ਵੀ ਖਤਮ ਹੋ ਗਿਆ ਇਸ ਘਰ 'ਚ, ਚੁੱਲ੍ਹਾ ਰਿਹਾ ਹੀ ਨਹੀਂ ਇਸ ਘਰ 'ਚ। ਕਿਸੇ ਟਾਈਮ ਆ ਦੇਖੋ ਦਰੀਆਂ ਬੁਣਦੇ ਹੋਣਗੇ, ਆਹ ਦਰੀਆਂ ਵਾਲੇ ਹੱਥੇ ਪਏ ਨੇ ਤੇ ਗਲ ਗਏ ਹੱਥੇ, ਕਿਤੇ ਇੱਥੇ ਅੱਡਾ ਲੱਗਦਾ ਹੋਊ।
ਉਹ ਕੀ ਕਹਿੰਦੇ ਲਾਉਂਦੇ
ਇਸ ਘਰ ਦੇ ਵਿੱਚ ਦੋ ਭੈਣਾਂ ਤੇ ਦੋ ਭਰਾ, ਬਾਪੂ ਸੁਖਦੇਵ ਸਿੰਘ ਦੀਆਂ ਦੋ ਭੈਣਾਂ ਨੇ ਤੇ ਦੋ ਭਰਾ ਨੇ। ਉਹਨਾਂ ਭੈਣਾਂ ਦੇ ਵਿਆਹ ਕੀਤੇ ਹਨਾ, ਤੇ ਭਰਾ ਦਾ ਵੀ ਵਿਆਹ ਕੀਤਾ ਬਾਪੂ ਕਹਿੰਦਾ ਮੈਂ, ਦੁਕਾਨ ਵੀ ਖੁਲਵਾਈ। ਪਰ ਅੱਜ ਬਾਪੂ ਨੂੰ ਪੁੱਛਣ ਵਾਲਾ ਕੋਈ ਨਹੀਂ। ਇਸ ਹੱਥੇ ਵਾਂਗ ਬਾਪੂ ਵੀ ਇਦਾਂ ਅਪਾਹਜ, ਅਪੰਗ ਤੇ ਟੁੱਟਿਆ ਫੁੱਟਿਆ ਪਿਆ ਅੰਦਰ। ਬਾਪੂ ਨੂੰ ਅਧਰੰਗ ਹੋ ਗਿਆ ਸੀ 10-12 ਸਾਲ ਪਹਿਲਾਂ, ਪਰ ਹੁਣ ਬਾਪੂ ਚੱਲ ਫਿਰ ਨਹੀਂ ਸਕਦਾ। ਹੁਣ ਬਾਪੂ ਚੱਲਣ ਫਿਰਨ ਤੋਂ ਵੀ ਅਪਾਹਜ ਹੋ ਗਿਆ। ਇਹਨਾਂ ਘਰ ਦੀਆਂ ਛੱਤਾਂ ਵਾਂਗ ਬਾਪੂ ਬਿਲਕੁਲ ਅਪਾਹਜ ਹਾਲਤ 'ਚ ਪਿਆ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਆ ਹੱਥਾ ਬਾਹਰ ਪਿਆ ਸੀ ਕਿਸੇ ਟਾਈਮ, ਇਸ ਘਰ 'ਚ ਦਰੀਆਂ ਵੀ ਬੁਣਦੇ ਹੋਵੋਗੇ ਨਾ?
ਇਹ ਪਿੱਛੇ ਭੈਣਾਂ ਬਣਾਉਂਦੀਆਂ ਹੁੰਦੀਆਂ ਸੀ।
ਬਣਾਉਂਦੀਆਂ ਹੁੰਦੀਆਂ ਸੀ, ਅੱਡਾ ਲੱਗਿਆ ਹੋਊ ਨਾ, ਉਹ ਦਰੀਆਂ ਭੈਣਾਂ ਦੇ ਵਿਆਹ ਕੀਤੇ ਜਦੋਂ।
ਹਾਂਜੀ, ਅੱਡਾ। ਹਾਂ, ਹਾਂਜੀ ਹਾਂਜੀ, ਪਹਿਲਾਂ ਭੈਣਾਂ ਦੋਵਾਂ ਦੇ ਵਿਆਹ ਕੀਤੇ ਆ, ਭੈਣਾਂ ਦੇ ਅੱਜ।
ਬਾਪੂ ਸੁਖਦੇਵ ਸਿੰਘ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਦਾਂ?
ਹਾਂਜੀ, 10-12 ਸਾਲ ਹੋ ਗਏ ਜੀ।
ਤੇ ਹੁਣ ਬਜ਼ੁਰਗ ਹੋ ਗਏ ਕਰਕੇ ਹੁਣ ਚੱਲ ਫਿਰ ਨਹੀਂ ਹੁੰਦਾ?
ਹੁਣ ਦੀ ਚੱਲ, ਹੁਣ ਮੇਰੀ ਬਿਮਾਰ ਹੋਣੇ, ਰੋਟੀ ਪਾਣੀ ਦਾ ਔਖਾ ਸੀ ਜੀ, ਤੇ ਮੈਂ ਖਾਧਾ ਨੀ, ਦਵਾਈ ਦਵਾਈ ਦੇ ਗਿਆ, ਸ਼ੂਗਰ ਘੱਟ ਗਈ, ਸ਼ੂਗਰ 50 ਹੀ ਰਹਿ ਗਈ।
ਅੱਛਾ ਜੀ,
ਬਸ ਉਹਦੇ ਨੂੰ ਹੁਣ ਤੁਰਿਆ ਨਹੀਂ ਜਾਂਦਾ। ਹੁਣ ਮਾੜਾ ਜਿਹਾ ਦਿਨ ਤੱਕ ਮਸਾਂ ਬਾਥਰੂਮ ਲੈਣ ਜਾਂਦਾ ਜੀ।
ਅੱਛਾ,
ਅੱਗੇ ਮੈਂ ਬਾਹਰ ਤੱਕ ਜਾਣੀ ਬਾਹਰ ਵੀ ਮਾੜਾ ਮੋਟਾ ਜਾ ਲੈਂਦਾ ਸੀ, ਹੁਣ ਨਹੀਂ।
ਹੁਣ ਨਹੀਂ ਜਾ ਹੁੰਦਾ।
ਹਾਂਜੀ
ਤੇ ਇੱਕ ਇਸ ਨਿੱਕੇ ਜਿਹੇ ਕਮਰੇ 'ਚ ਬਾਪੂ ਸੁਖਦੇਵ ਸਿੰਘ ਜੀ ਪਏ ਨੇ।
ਹਾਂਜੀ,
ਤੇ ਬਾਪੂ ਪਹਿਲਾਂ ਸਾਈਡ ਤੇ ਬੰਨ ਲਾ ਮਾੜਾ ਜਿਹਾ ਪਰਨਾ ਹਨਾ।
ਮੈਂ ਉਹ ਲੀੜੇ ਵੀ ਬਦਲਣਾ ਜੀ ਹੌਲੀ ਹੌਲੀ, ਉਹ ਬਦਲਣੇ।
ਕੋਈ ਨਾ ਬਾਪੂ, ਬਦਲ ਲੈਣਾ ਲੀੜੇ ਵੀ। ਤੇ ਜਿੰਨਾ ਘਰਾਂ ਤੋਂ ਉਹਨਾਂ ਦੇ ਆਪਣੇ ਹੀ ਮੁਨਕਰ ਹੋ ਜਾਣ।
ਹਾਂਜੀ।
ਤੇ ਉਹਨਾਂ ਘਰਾਂ ਦੇ ਹਾਲਾਤ ਇਦਾਂ ਦੇ ਬਣ ਜਾਂਦੇ ਆ ਭਾਈ। ਜਿਨ੍ਹਾਂ ਖਾਤਰ ਮਿਹਨਤਾਂ ਕੀਤੀਆਂ ਹੋਣ, ਜਿਨ੍ਹਾਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ ਹੋਵੇ, ਜਦੋਂ ਉਹ ਵੀ ਮੁੱਖ ਮੋੜ ਜਾਣ, ਫਿਰ ਸੁਖਦੇਵ ਸਿੰਘ ਵਰਗੇ ਹਾਲਾਤ ਹੋ ਹੀ ਜਾਂਦੇ ਆ। ਤੇ ਪਿੰਡ ਦੇ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ। ਸਰਪੰਚ ਸਾਹਿਬ, ਤੁਸੀਂ ਸਰਪੰਚ ਸਾਹਿਬ? ਅੱਛਾ ਵੀਰੇ, ਸਰਪੰਚ ਤੁਸੀਂ ਹੋ? ਇਹ ਸਾਬਕਾ ਸਰਪੰਚ, ਤੁਸੀਂ ਮੈਂਬਰ ਪੰਚਾਇਤ ਹੋ, ਠੀਕ ਹੈ। ਸਰਪੰਚ ਸਾਹਿਬ, ਕੀ ਨਾਂ ਆਪਣਾ?
ਬਲਵਿੰਦਰ।
ਪਹਿਲਾਂ ਤਾਂ ਸਰਪੰਚ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ ਹੈ ਨਾ, ਤੁਸੀਂ ਸਾਡੇ ਤੱਕ ਉੱਥੇ ਅਪਰੋਚ ਕੀਤੀ। ਚਲੋ ਆਪਣਾ ਫਰਜ਼ ਜੋ ਨਿਭਾ ਸਕਦੇ ਸੀ ਹੈ ਨਾ, ਤੁਸੀਂ ਉਹ ਕੋਸ਼ਿਸ਼ ਕੀਤੀ ਨਿਭਾਉਣ ਦੀ। ਤੇ ਕੀ ਨਾਂ ਦੱਸਿਆ ਤੁਸੀਂ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਇਹ ਸਰਪੰਚ ਬਲਵਿੰਦਰ ਸਿੰਘ ਨੇ ਜੀ, ਦਾਇਆ ਪਿੰਡ ਆ ਮੋਗੇ ਜ਼ਿਲ੍ਹੇ ਦਾ, ਅਸੀਂ ਉੱਥੇ ਖੜੇ ਆ। ਇਸ ਨਗਰ ਦੇ ਵਿੱਚ ਸਾਡਾ ਆਉਣ ਦਾ ਕਾਰਨ ਆ ਬਾਪੂ ਸੁਖਦੇਵ ਸਿੰਘ ਜੀ, ਹਨਾ। ਤੇ ਇੱਕ ਗੱਲ ਦਾ ਥੋੜਾ ਸਾਨੂੰ ਇਸ ਗੱਲ ਦਾ ਚੰਗਾ ਵੀ ਲੱਗਿਆ ਵੀ ਪੰਚਾਇਤ ਨੇ ਇਨੀਸ਼ੀਏਟਿਵ ਲਿਆ, ਪੰਚਾਇਤ ਨੇ ਜ਼ਿੰਮੇਵਾਰੀ ਦੇ ਨਾਲ ਜਿੰਨੀ ਕੁ ਬਾਪੂ ਦੀ ਮਦਦ ਵੀ ਕਰ ਸਕਦੇ ਸੀ ਉਹ ਵੀ ਕੀਤੀ, ਸਾਡੇ ਤੱਕਰ ਵੀ ਪਹੁੰਚ ਕੀਤੀ। ਜਦੋਂ ਅਸੀਂ ਇਸ ਤਰ੍ਹਾਂ ਦੇ ਕਿਸੇ ਬਜ਼ੁਰਗ ਨੂੰ ਲੈ ਕੇ ਜਾਂਦੇ ਆ, ਵੀਡੀਓ ਸ਼ੇਅਰ ਕਰਦੇ ਆ, ਤਾਂ ਸਾਨੂੰ ਕਈ ਵਾਰ ਬੰਦੇ ਫਿਰ ਬਾਅਦ ਚ ਨਾਰਾਜ਼ ਹੁੰਦੇ ਆ, ਜਾਂ ਰਿਸ਼ਤੇਦਾਰ ਜਾਂ ਭੈਣ ਭਰਾ, ਭਤੀਜੇ, ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ, ਤੁਸੀਂ ਸਾਨੂੰ ਦੱਸਿਆ ਨਹੀਂ, ਤੁਸੀਂ ਸਾਨੂੰ ਪੁੱਛਦੇ ਤਾਂ ਸਹੀ, ਸਾਡੀ ਗੱਲ ਤਾਂ ਸੁਣਦੇ, ਅਸੀਂ ਤੈਨੂੰ ਬਹੁਤ ਸਾਂਭਦੇ ਰਹੇ ਹਾਂ, ਅਸੀਂ ਤੇਰੀ ਸੇਵਾ ਹੀ ਬਹੁਤ ਕੀਤੀ ਆ। ਤਾਂ ਫਿਰ ਅਸੀਂ ਸਰਪੰਚ ਸਾਹਿਬ ਉਹਨਾਂ ਨੂੰ ਕਿਹਾ ਵੀ ਵੀਰੇ, ਕੱਲ ਨੂੰ ਇਦਾਂ ਇਤਰਾਜ਼ ਉੱਠਦੇ ਆ ਵੀ ਤੁਸੀਂ ਪਿੰਡ 'ਚ ਇੱਕ ਵਾਰੀ ਗੱਲ ਕਰ ਲਓ, ਵੀ ਕੋਈ ਕੱਲ ਨੂੰ ਇਹ ਨਾ ਕਹੇ ਵੀ ਸਾਨੂੰ ਪਤਾ ਨਹੀਂ ਸੀ। ਤਾਂ ਸਰਪੰਚ ਸਾਹਿਬ ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਾਤੀ, ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਾਤੀ ਵੀ ਭਾਈ ਸੁਖਦੇਵ ਸਿੰਘ ਨੂੰ ਸਾਂਭਣ ਵਾਲਾ ਕੋਈ ਨਹੀਂ, ਵੀ ਸੁਖਦੇਵ ਸਿੰਘ ਘਰ ਦੇ ਵਿੱਚ ਇਕੱਲਾ ਵਾ ਤੇ ਉਹਨੂੰ ਆਪਾਂ ਮਨੁੱਖਤਾ ਦੀ ਸੇਵਾ ਸੰਸਥਾ ਨਾਲ ਗੱਲ ਕੀਤੀ, ਆਸ਼ਰਮ 'ਚ ਭੇਜਣਾ ਵਾ, ਵੀ ਜੇ ਕੋਈ ਭੈਣ ਭਰਾ ਮਦਦ ਕਰ ਸਕਦਾ, ਉਹਨੂੰ ਸੰਭਾਲ ਸਕਦਾ ਤਾਂ ਸੰਭਾਲੇ, ਜੇ ਕਿਸੇ ਨੂੰ ਕੋਈ ਇਤਰਾਜ਼ ਆ ਤਾਂ ਉਹ ਵੀ ਸਾਡੇ ਨਾਲ ਸਾਂਝਾ ਕਰੇ। ਇਦਾਂ ਹੀ ਆਪਾਂ ਗੱਲ ਕੀਤੀ ਹੈ ਨਾ। ਤੇ ਅੱਜ ਅਨਾਉਂਸਮੈਂਟ ਕਰਾਈ ਨੂੰ ਵੀ 15-20 ਦਿਨ ਹੋ ਗਏ ਹੋਣੇ ਜੀ?
ਹਾਂਜੀ, ਹੋ
ਹਨਾ, ਕਿਉਂਕਿ ਸਾਡੇ ਕੋਲੇ ਬਾਈ ਉਹਨਾਂ ਨੂੰ ਗਿਆ ਨਹੀਂ ਕਰੀਬ 20-22 ਦਿਨ ਤੋਂ ਵੱਧ ਹੋ ਗਿਆ, ਸਾਡੇ ਤੋਂ ਆ ਨਹੀਂ ਹੋਇਆ, ਸਮਾਂ ਸਾਡੇ ਕੋਲੇ ਵੀ ਨਹੀਂ ਸੀ, ਪਿੱਛੇ ਪਰਿਵਾਰ ਦੀਆਂ ਡਿਊਟੀਆਂ ਵੱਡੀਆਂ ਵਾ, ਜ਼ਿੰਮੇਵਾਰੀਆਂ। ਤੇ ਅੱਜ ਅਸੀਂ ਘੱਟੋ ਘੱਟ 20-25 ਦਿਨਾਂ ਬਾਅਦ, ਯਾਨੀ ਕਿ ਅਨਾਉਂਸਮੈਂਟ ਕਰਾਉਣ ਤੋਂ, ਸਰਪੰਚ ਸਾਹਿਬ ਹੁਣਾਂ ਦੀ ਸਾਡੇ ਤੱਕ ਪਹੁੰਚ ਕਰਨ ਤੋਂ ਬਾਅਦ ਦਾਏ ਪਿੰਡ ਪਹੁੰਚੇ ਹਾਂ। ਤੇ ਦੇਖੋ, ਬਾਪੂ ਦੇ ਭਤੀਜੇ ਵੀ ਆ, ਬਾਪੂ ਦਾ ਚਲੋ ਭਰਾ ਸਵਰਗਵਾਸ ਹੋ ਗਿਆ 2-3 ਸਾਲ ਪਹਿਲਾਂ, ਤੇ ਬਾਪੂ ਜੀ ਦੀਆਂ ਦੋ ਭੈਣਾਂ ਵੀ ਆ, ਉਹ ਵਿਚਾਰੀਆਂ ਕਿਵੇਂ ਨਾ ਕਿਵੇਂ ਆ ਕੇ ਮਾੜਾ ਮੋਟਾ ਤੁਸੀਂ ਦੇਖਦੇ ਹੋ ਜਿਹੜਾ ਅੱਜ ਬਾਪੂ ਦਾ ਕਮਰਾ ਸਾਫ਼ ਆ ਮਾੜਾ ਮੋਟਾ। ਪਹਿਲਾਂ ਤਾਂ ਚਲੋ ਕਾਫੀ ਟਾਈਮ ਉਹ ਵੀ ਨਹੀਂ ਆਏ, ਜਦੋਂ ਪਿੰਡ ਵਾਲਿਆਂ ਨੇ ਉਪਰਾਲਾ ਕੀਤਾ, ਉੱਜਰ ਕੀਤਾ, ਫਿਰ ਹੁਣ ਭੈਣਾਂ ਆਉਂਦੀਆਂ ਬਾਪੂ ਕੋਲੇ। ਦੋ ਭੈਣਾਂ ਵਾ ਬਾਪੂ ਦੀਆਂ। ਬਾਪੂ, ਤੁਹਾਡਾ ਜਿਹੜਾ ਭਰਾ ਸੀਗਾ, ਤੁਸੀਂ ਦੱਸਦੇ ਹੋ ਵੀ ਸਵਰਗਵਾਸ ਹੋ ਗਿਆ ਭਰਾ।
ਹਾਂਜੀ। ਹਾਂਜੀ।
ਤੇ ਉਹਨਾਂ ਦੀ ਬਾਪੂ ਕਿਵੇਂ ਸੀ, ਤੁਹਾਡੇ ਨਾਲ ਬਣਦੀ ਨਹੀਂ ਸੀਗੀ?
ਨਹੀਂ ਜੀ, ਪਹਿਲਾਂ ਤਾਂ ਬਣਦੀ ਬਣਦੀ ਸੀ, ਜਦੋਂ ਵਿਆਹ ਵਿਆਹ ਹੋ ਜੇ ਫਿਰ ਪਤਾ ਹੀ ਹੈ ਫਿਰ।
ਤੁਸੀਂ ਵਿਆਹ ਨਹੀਂ ਸੀ ਕਰਾਇਆ?
ਨਹੀਂ ਜੀ।
ਤੇ ਤੁਸੀਂ ਆਪਣੇ ਭਰਾ ਨੂੰ ਜਦੋਂ
ਪੜ੍ਹਾਇਆ ਲਿਖਾਇਆ, ਦੁਕਾਨ ਪਾਈ ਉਹਦੀ, ਵਿਆਹ ਕੀਤਾ ਉਹਦਾ। ਉਹ ਜਦੋਂ ਪੋਤੀਆਂ ਦੀ ਆ ਜਾਣ ਫਿਰ ਤੁਹਾਨੂੰ ਪਤਾ ਹੀ ਹੈ ਜੀ।
ਤੇ ਭਤੀਜੇ ਕਿੰਨੇ ਬਾਪੂ ਹੁਣ?
ਦੋ ਜੀ।
ਉਹ ਵੀ ਨਹੀਂ ਆਉਂਦੇ ਕਦੇ?
ਕੋਈ ਬਾਤ ਨਹੀਂ ਪੁੱਛਦਾ ਜੀ।
ਨਹੀਂ, ਤੁਸੀਂ ਸੁਨੇਹਾ ਲਾਇਆ ਸੀਗਾ ਜਦੋਂ ਹੁਣ ਸਰਪੰਚ ਸਾਹਿਬ ਤੁਸੀਂ ਵੀ ਲਾਏ ਸੁਨੇਹਾ ਉਹਨਾਂ ਨੂੰ? ਉਹਨਾਂ ਨੇ ਵੀ ਮਨਾ ਕਰਤਾ। ਅੱਛਾ ਬਾਪੂ ਜੀ, ਅਸੀਂ ਤੁਹਾਨੂੰ ਅੱਜ ਇੱਥੋਂ ਲੈਣ ਆਏ ਆ, ਸਾਡੇ ਨਾਲ ਤੁਸੀਂ ਜਾਣਾ ਸੁਪਨਿਆਂ ਦੇ ਘਰ। ਅਸੀਂ ਤੁਹਾਡੀ ਸੇਵਾ ਸੰਭਾਲ ਕਰਾਂਗੇ ਬਾਪੂ ਜੀ, ਗੁਰੂ ਸਾਹਿਬ ਕਿਰਪਾ ਕਰਨ, ਕਰਨ ਕਰਾਉਣ ਵਾਲਾ ਤਾਂ ਉਹੀ ਹੈ ਬਾਪੂ। ਅਸੀਂ ਤੈਨੂੰ ਪਿਓ ਸਮਝ ਕੇ ਲੈਣ ਆਏ, ਕਿਉਂਕਿ ਮੇਰੇ ਪਿਓ ਦੇ ਵੀ ਬਾਪੂ ਅਧਰੰਗ ਹੋ ਗਿਆ ਸੀਗਾ। ਤੇਰਾ ਖੱਬਾ ਪਾਸਾ ਖੜਾ ਵਾ ਨਾ, ਉਹਦਾ ਸੱਜਾ ਪਾਸਾ ਖੜ ਗਿਆ ਸੀ ਬਾਪੂ। ਤੇ ਮੈਂ ਇਸ ਗੱਲ ਦਾ ਤੁਹਾਨੂੰ ਭਰੋਸਾ ਦਿਵਾਉਣਾ ਵੀ ਅਸੀਂ ਤੁਹਾਨੂੰ ਪਿਓ ਸਮਝ ਕੇ ਲੈਣ ਆਏ ਆ ਤੇ ਉੱਥੇ ਬਜ਼ੁਰਗਾਂ ਵਾਂਗੂ, ਵੱਡੇ ਮਾਂ-ਬਾਪ ਵਾਂਗੂ ਤੁਹਾਡੀ ਸੇਵਾ ਕਰਾਂਗੇ ਅਸੀਂ।
ਵਾਹਿਗੁਰੂ।
ਜਿਹੜਾ ਦੁੱਖ ਤਕਲੀਫ ਬਾਪੂ ਦੇਖਣਾ ਸੀ ਉਹ ਤਾਂ ਹੁਣ ਤੁਸੀਂ ਦੇਖ ਲਿਆ ਹਨਾ, ਪਰ ਗਾਂਹ ਆਪਾਂ ਰਹਾਂਗੇ ਵਧੀਆ ਵਾਹਿਗੁਰੂ ਦੀ ਮਿਹਰ ਨਾਲ। ਆ ਜਿਹੜਾ ਘਰ-ਬਾਰ ਆ ਤੁਹਾਡਾ, ਇਹ ਆਪਾਂ ਭੈਣ ਨੂੰ ਤੁਹਾਡੀ ਨੂੰ ਜ਼ਿੰਮੇਵਾਰੀ ਦੇ ਦੇਣੀ ਆ ਵੀ ਉਹੀ ਦੇਖਣਗੀਆਂ।
ਵਾਹਿਗੁਰੂ ਵਾਹਿਗੁਰੂ। ਹਾਂਜੀ।
ਅਸੀਂ ਕੱਲ ਨੂੰ ਦੁਬਾਰਾ ਤੁਸੀਂ ਕਹੋ ਵੀ ਆਪਾਂ ਘਰ ਜਾਣਾ ਵਾ, ਘਰ ਦੇਖ ਕੇ ਆਉਣਾ ਜਾਂ ਆਹ ਕਰਨਾ, ਉਹ ਸਾਡੀ ਸੰਸਥਾ ਤੋਂ ਬਾਪੂ ਅਸੀਂ ਪ੍ਰਾਪਰਟੀ ਦੀ ਜ਼ਿੰਮੇਵਾਰੀ ਨਹੀਂ ਚੱਕਦੇ ਕਿਸੇ ਦੀ।
ਨਹੀਂ ਨਹੀਂ, ਜੋ ਭੈਣਾਂ ਦੀ ਹੈ ਜੀ।
ਹਾਂ, ਉਹ ਆਪੇ ਦੇਖਣਗੇ ਹਨਾ।
ਹਾਂਜੀ, ਭੈਣਾਂ ਦੀ ਹੈ।
ਹਾਂ, ਤੇ ਇੱਕ ਸਰਪੰਚ ਸਾਹਿਬ, ਜਦੋਂ ਤੁਹਾਨੂੰ ਪਤਾ ਲੱਗਿਆ ਇਹਨਾਂ ਬਾਰੇ, ਡਿੱਗ ਡੁੱਗ ਪਏ ਸੀ, ਕੀ ਗੱਲ ਹੋਈ ਸੀ?
ਹਾਂਜੀ, ਇਹ ਕਾਫੀ ਟਾਈਮ ਤੋਂ ਬਿਮਾਰ ਰਹਿੰਦੇ ਆ।
ਹਾਂ।
ਇਹਨਾਂ ਨੂੰ ਅਧਰੰਗ ਦੀ ਵੀ ਸਮੱਸਿਆ ਤੇ ਉੱਦਾਂ ਵੀ ਸਰੀਰ ਕੰਮ ਨਹੀਂ ਕਰਦਾ, ਪਏ ਰਹਿੰਦੇ ਆ। ਮੇਰੇ ਕੋਲ ਕਈ ਵਾਰ ਇਹਨਾਂ ਨੇ ਪਹੁੰਚ ਕੀਤੀ ਆ ਵੀ ਮੇਰਾ ਕੋਈ ਹੱਲ ਕੀਤਾ ਜਾਵੇ, ਤੇ ਸਾਬਕਾ ਸਰਪੰਚ ਸਾਹਿਬ ਖੜੇ ਆ, ਇਹਨਾਂ ਨੇ ਵੀ ਮੈਨੂੰ ਕਿਹਾ ਵੀ ਇਹਨਾਂ ਨੇ ਪਹੁੰਚ ਕੀਤੀ ਤੁਹਾਡੇ ਤੱਕ ਵੀ ਇਸ ਤਰ੍ਹਾਂ ਆਪਾਂ ਬਣਾ ਕੇ ਭੇਜਣਾ।
ਹੂੰ
ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੇ ਉੱਥੇ ਵਧੀਆ ਇਹਨਾਂ ਦੀ ਸਾਂਭ ਸੰਭਾਲ ਹੋ ਜੂਗੀ।
ਹੂੰ
ਤੇ ਅਸੀਂ ਤੁਹਾਡਾ ਵੀ ਜੀ ਧੰਨਵਾਦ ਕਰਦੇ ਹਾਂ ਵੀ ਅਸੀਂ ਬੇਨਤੀ ਕੀਤੀ ਸੀ ਤੇ ਤੁਸੀਂ ਉਹਨੂੰ ਸਵੀਕਾਰ ਕੀਤਾ। ਪਰਮਾਤਮਾ ਮਿਹਰ ਕਰੇ ਤੁਹਾਨੂੰ ਵੀ ਜਿਹੜਾ ਮਹਾਰਾਜ ਸੇਵਾ ਕਰਨ ਦਾ ਬਲ ਬਖਸ਼ਣ ਜੀ।
ਚਲੋ ਧੰਨਵਾਦ ਸਰਪੰਚ ਸਾਹਿਬ। ਸਾਬਕਾ ਸਰਪੰਚ ਸਾਹਿਬ, ਤੁਸੀਂ ਆਇਓ ਅੱਗੇ ਜੀ। ਤੁਸੀਂ ਸਾਡੇ ਕੋਲੇ ਗਏ ਸੀ ਹਨਾ ਜੀ?
ਹਾਂਜੀ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਇਹਨਾਂ ਦੀ ਕੀ ਹਾਲਤ ਸੀਗੀ, ਸਾਡੇ ਤੱਕ ਤੁਸੀਂ ਕਿਉਂ ਗਏ? ਕਿਉਂਕਿ ਹੈ ਤਾਂ ਅਧਰੰਗ ਤਾਂ ਇਹਨਾਂ ਨੂੰ 10-12 ਸਾਲਾਂ ਤੋਂ ਹੋਇਆ ਹੋਇਆ, ਤੇ ਹੁਣ ਇਹ ਜ਼ਿਆਦਾ ਦਿੱਕਤ ਆਉਣ ਲੱਗ ਗਈ।
ਹਾਂਜੀ ਹਾਂਜੀ, 10-12 ਸਾਲ। ਹਾਂਜੀ ਹਾਂਜੀ ਹਾਂਜੀ, ਮੈਨੂੰ ਜੀ ਕੋ ਜੀ ਜ਼ਿਆਦਾ ਹੋ ਗਏ ਜੀ ਇਹ। ਤੇ ਤਾਂ ਜੀ ਅਸੀਂ ਆਪਦੇ ਕੋਲੇ ਪਹੁੰਚ ਕੀਤੀ ਇਹਨਾਂ ਦਾ ਜੀ।
ਠੀਕ ਹੈ ਜੀ।
ਮੇਰਾ ਇਸ ਪਰਿਵਾਰ ਨਾਲ ਚੰਗਾ ਹੀ ਆਉਣ ਜਾਣ, ਤੇ ਮੈਂ ਜੀ ਆਉਂਦਾ ਜਾਂਦਾ ਬਹੁਤ ਸੀ ਇਹਨਾਂ ਦੇ ਘਰੇ।
ਹੂੰ।
ਜਦੋਂ ਵੀ ਕੋਈ ਮੁਸੀਬਤ ਪੈਂਦੀ ਉਦੋਂ ਮੈਨੂੰ ਫੋਨ ਕਰਦੇ ਆ ਜੀ।
ਜੀ।
ਤੇ ਫਿਰ ਜੀ ਮੈਂ ਜੀ ਉਦੋਂ ਹੀ ਇਹਨਾਂ ਕੋਲੇ ਪਹੁੰਚਦਾ। ਫਿਰ ਜੀ ਮੈਨੂੰ ਇਹਨਾਂ ਨੇ ਦੱਸਿਆ, ਫਿਰ ਅਸੀਂ ਵੀ ਦੇਖਿਆ ਜੀ ਇਹਨਾਂ ਦਾ ਕੀ ਕਹਿਣਾ, ਅਸੀਂ ਵੇਖਿਆ।
ਹੂੰ।
ਅਸੀਂ ਕਿਹਾ ਜੀ ਬਈ ਇੱਕੋ ਇੱਕ ਆ ਜਿਹੜਾ ਆਪਣਾ ਸੁਪਨੇ ਦਾ ਘਰ ਆ ਜੀ, ਉਹਨਾਂ ਨਾਲ ਅਸੀਂ ਪਹੁੰਚ ਕਰਦੇ ਹਾਂ ਵੀ ਉਹ ਇਹਦਾ ਮਸਲਾ ਹੱਲ ਕਰਨਗੇ।
ਜੀ, ਹੁਣ
ਤੇ ਸਾਤੋਂ ਵੀ ਜੀ ਇੰਨਾ ਨਹੀਂ ਪਹੁੰਚਿਆ ਜਾਂਦਾ ਇਸ ਕੋਲੇ, ਸਾਨੂੰ ਜੀ ਹੋਰ ਜੀ ਕੰਮ ਬਹੁਤ ਆ ਜੀ। ਤੇ ਇਸ ਤਰ੍ਹਾਂ ਕਰਕੇ ਆਪ ਜੀ ਦਾ ਅਸੀਂ ਤਾਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਅਸੀਂ ਆਪ ਜੀ ਦੇ ਦਰਸ਼ਨ ਕੀਤੇ ਆ।
ਨਹੀਂ ਚਲੋ ਬਾਪੂ, ਸਾਡਾ ਤਾਂ ਅਸੀਂ ਕੁਝ ਨਹੀਂ ਕਰ ਰਹੇ ਬਾਪੂ ਜੀ, ਇਹ ਤਾਂ ਕਲਯੁਗੀ ਹੱਥ ਸੀ, ਅਸੀਂ ਤਾਂ ਚੋਰ ਚੱਕੇ ਸੀਗੇ।
ਤੁਹਾਡੇ ਹਾਂਜੀ।
ਬਾਬੇ ਨਾਨਕ ਨੇ ਪਤਾ ਨਹੀਂ ਸਾਡੇ ਤੇ ਕਿਹੜੇ ਜਨਮਾਂ ਦੀ ਕੋਈ ਸਾਡੀ ਪੁਰਾਣੀ ਹਿਸਟਰੀ ਖੋਲ ਕੇ ਸਾਨੂੰ ਇਹ ਸੇਵਾ ਬਖਸ਼ਤੀ ਆ। ਅਸੀਂ ਤਾਂ ਬਿਲਕੁਲ ਹੀ ਨਹੀਂ ਇਸ ਕਾਬਲ ਸੀ। ਇਹ ਹੋ ਰਿਹਾ ਬਾਪੂ ਜੀ, ਇਹਨਾਂ ਨੂੰ ਲੈ ਕੇ ਜਾਣਾ ਸਾਡਾ ਸਿਰਫ ਸਰੀਰ ਹੀ ਵਰਤਿਆ ਜਾ ਰਿਹਾ। ਘਰ ਵੀ ਉਹਨੇ ਬਣਾ ਕੇ ਦਿੱਤਾ, ਰੋਟੀ ਪਾਣੀ ਵੀ ਉਹਨੇ ਦੇਣੀ ਆ, ਲੀੜਾ ਕੱਪੜਾ ਵੀ ਉਹਨੇ ਦੇਣਾ, ਕਿਉਂਕਿ ਸੰਗਤ ਹੀ ਦੇ ਕੇ ਜਾਂਦੀ ਹੈ ਬਾਪੂ ਜੀ। ਮੈਂ ਤਾਂ ਆਪ ਇਹਨਾਂ ਦਾ ਦਿੱਤਾ ਖਾਨਾ ਵਾਂ।
ਇੱਕ ਤਾਂ ਜੀ ਹੁੰਦਾ ਸੁਣਿਆ ਹੋਇਆ, ਤੇ ਅਸੀਂ ਜੀ ਆਪ ਵੇਖ ਕੇ ਆਏ ਜੀ ਜਿਹੜਾ ਉੱਥੇ ਆ ਜੀ।
ਜੀ।
ਮੈਂ ਤਾਂ ਕਹਿੰਦਾ ਜੀ ਤੁਸੀਂ ਤਾਂ ਜੀ ਬਹੁਤ ਕਰਮ ਵਾਲੇ ਬੰਦੇ ਆ, ਜਿਹੜਾ ਜੀ ਇੱਥੋਂ ਤੱਕ ਤੁਸੀਂ ਵੀ ਪਹੁੰਚੇ ਹੋਏ ਆ। ਅਸੀਂ ਤਾਂ ਜੀ ਤੁਹਾਡਾ ਧੰਨਵਾਦ ਹੀ ਨਹੀਂ ਵੀ ਜਾਂਦੀ ਵੀ ਸਾਡੇ ਕੋਲ ਕੋਈ ਅੱਖਰ ਹੀ ਹੈ ਨਹੀਂ ਜੀ ਧੰਨਵਾਦ ਕਰਨ ਵਾਸਤੇ ਆਪ ਜੀ ਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨਵਾਦ ਬਾਪੂ ਜੀ। ਹੁਣ ਜਿਵੇਂ ਘਰ ਇਹਨਾਂ ਦਾ ਸਾਰਾ ਡਿੱਗ ਡੁੱਗ ਪਿਆ ਪਹਿਲਾਂ ਹੀ ਹਨਾ, ਇਹਦੇ ਚੋਂ ਸਮਾਨ ਸਮੂਨ ਸੀ ਜੋ ਸਭ ਕੁਝ, ਹੁਣ ਮੈਨੂੰ ਤਾਂ ਲੱਗਦਾ ਨਹੀਂ ਕੁਝ ਬਾਪੂ ਕੋਲੇ ਹਨਾ,
ਹਾਂਜੀ, ਪਹਿਲਾਂ ਡਿੱਗ ਪਿਆ ਜੀ। ਨਹੀਂ ਨਹੀਂ ਨਹੀਂ, ਹੈ ਨਹੀਂ ਜੀ, ਨਹੀਂ ਨਹੀਂ ਹੈ, ਨਹੀਂ ਹੈ ਜੀ,
ਚੋਰੀ ਹੋ ਗਿਆ ਸੀਗਾ ਜੀ ਸਮਾਨ।
ਸਾਰਾ ਚੋਰੀ ਹੋ ਗਿਆ।
ਚੋਰੀ ਹੋ ਗਿਆ ਜੀ।
ਹਾਂਜੀ, ਇਹ ਬਾਹਰ ਰਹਿਣ ਲੱਗ ਗਏ ਸੀ,
ਹਾਂਜੀ ਹਾਂਜੀ, ਚੋਰੀ ਕਰਕੇ ਲੈ ਗਏ।
ਹਾਂ, ਓਕੇ।
ਇਹ ਸਮਾਨ ਚੋਰੀ ਹੋ ਗਿਆ ਜੀ।
ਤੇ ਹੁਣ ਜਿਵੇਂ ਆਹ ਛੱਤਾਂ ਛੁੱਤਾਂ ਡਿੱਗੀਆਂ ਪਈਆਂ ਆ ਵੀ ਕਿਸੇ ਟਾਈਮ ਡਿੱਗ ਪਵੇ ਮੀਂਹ ਕਣੀ 'ਚ ਜਾਂ ਕੋਈ ਗੱਲਬਾਤ ਹੋ ਜਾਵੇ, ਤੇ ਬਾਪੂ ਇੱਥੇ ਇਕੱਲਾ ਹੀ ਪਿਆ। ਪਰ ਇੱਥੇ ਪਿੰਡ ਵਾਲਿਆਂ ਦਾ ਆਪਣਾ ਫਰਜ਼ ਸਮਝਦਿਆਂ ਹੋਇਆਂ ਇਸ ਬਜ਼ੁਰਗ ਦੀ ਸਾਰ ਲਈ ਸਾਡੇ ਨਾਲ ਵੀ ਸੰਪਰਕ ਕੀਤਾ। ਬਾਪੂ ਜੀ ਦੀ ਭੈਣ ਆ, ਮਾਤਾ ਜੀ ਆਇਓ ਅੱਗੇ, ਆਇਓ ਅੱਗੇ। ਇਹ ਬਾਪੂ ਜੀ ਦੀ ਭੈਣ ਆ, ਇਹ ਵੀ ਬਜ਼ੁਰਗ ਆ ਵਿਚਾਰੀ ਹਨਾ, ਤੇ ਇਹਦੇ ਵੀ ਹੁਣ ਸਰੀਰ ਉਦਾਂ ਬਜ਼ੁਰਗ, ਮੂੰਹ 'ਚ ਵੀ ਨੀ ਦੰਦ ਹੈਗੇ, ਬੱਚਿਆਂ ਵਾਲੀ ਆ। ਪਿੱਛੇ ਕਿਹੜੇ ਪਿੰਡ ਵਿਆਹੇ ਹੋ ਮਾਤਾ ਜੀ ਤੁਸੀਂ?
ਅਸੀਂ ਲੋਹਗੜ੍ਹ ਵਿਆਹੇ।
ਲੋਹਗੜ੍ਹ ਇੱਥੇ ਵਿਆਹੇ ਆ, ਬਹਿਣੀ ਵਾਲ ਤੋਂ ਅੱਗੇ ਲੋਹਗੜ੍ਹ ਇੱਧਰ ਨਾ,
ਹਾਂਜੀ। ਹਾਂ ਹਾਂ, ਆਹੋ।
ਉਹੀ। ਹਾਂਜੀ। ਤੇ ਮਾਂ ਫਿਰ ਤੁਸੀਂ ਇੱਥੇ ਸਮੇਂ ਸਮੇਂ ਤੇ ਆਉਂਦੇ ਰਹਿੰਦੇ ਹੋ ਭਰਾ ਕੋਲੇ?
ਇਹ ਜਦੋਂ ਜ਼ਿਆਦਾ ਹੋ ਜਾਂਦਾ ਵੀ ਤੇ ਹੁੰਦਾ ਹੁੰਦੇ।
ਮਾਂ ਇਦਾਂ ਦੇ ਹਾਲਾਤ ਬਣ ਗਏ ਤੇਰੇ ਪੇਕਿਆਂ ਦੇ ਘਰ ਦੇ ਕੀ, ਤੇ ਮਤਲਬ ਦੂਜੇ ਭਰਾ ਦੇ ਬੱਚਿਆਂ ਦੇ ਜਾਂ ਭਰਾ ਨਾਲ ਨਹੀਂ ਸੰਪਰਕ ਹੋਇਆ ਵੀ ਆਪਾਂ ਸੁਖਦੇਵ ਦੀ ਸਾਰ ਲਈਏ ਰਲ ਕੇ?
ਨਹੀਂ ਬਈ, ਇਹ ਹੋਇਆ ਨਹੀਂ ਗਾ, ਬਸ ਐਂ ਆ। ਉਹ ਉਹ ਆਪਦਾ ਇੱਥੋਂ ਲੈ ਗਏ ਸਾਰਾ ਕੁਛ ਚੱਕ ਕੇ ਤੇ ਉੱਥੇ ਉੱਠ ਕੇ ਬਸ।
ਉਹ ਕੀ ਕਹਿੰਦੇ ਆ? ਅੱਛਾ, ਉਹ ਅੱਡ ਹੋ ਗਏ ਇਹਨਾਂ ਤੋਂ। ਕਿੰਨੇ ਕੁ ਸਾਲ ਹੋ ਗਏ ਮਾਂ?
ਹਾਂ ਬਸ। ਉਹਨੂੰ ਵਾਹਵਾ ਟਾਈਮ ਹੋ ਗਿਆ ਬਈ, ਹੁਣ ਤਾਂ ਵਿਆਹ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਹੋ ਗਿਆ।
ਉਹਨਾਂ ਨੇ ਮੁੜ ਕੇ ਨਹੀਂ ਸਾਰ ਲਈ?
ਨਾ, ਮੁੜ ਕੇ ਨਹੀਂ ਥਾਮਾ।
ਹੁਣ ਜਿਵੇਂ ਉਹ ਦਰੰਗ ਹੋ ਗਿਆ ਸੀ ਜਾਂ ਕਿਵੇਂ ਪਤਾ ਲੱਗਿਆ ਉਹਨਾਂ ਨੂੰ, ਤਾਂ ਵੀ ਨਹੀਂ ਉਹ ਆਏ ਬਾਈ?
ਬਸ ਆ, ਮਾੜਾ ਮੋਟਾ ਹੀ ਆ, ਨਹੀਂ ਕੋਈ ਨਹੀਂ ਆਉਂਦਾ ਬਈ, ਆਉਂਦਾ ਹੀ ਨਹੀਂ।
ਤੇ ਬਾਪੂ ਦਾ ਨਾਮ ਸੁਖਦੇਵ ਸਿੰਘ ਆ, ਬਾਪੂ ਦਾ ਬੁੱਟਰ ਗੋਤ ਆ, ਜ਼ਿਮੀਂਦਾਰ ਪਰਿਵਾਰ ਸੀ। ਬਾਪੂ ਦੱਸਦਾ ਵੀ ਜ਼ਮੀਨ ਆ ਜਿਹੜੀ ਸਾਡੀ ਉਹ ਸਮੇਂ ਨਾਲ ਹੀ ਵਿਕ ਬੁੱਕ ਗਈ ਸੀ ਪਹਿਲਾਂ ਹੀ ਹਨਾ।
ਹਾਂ, ਇਹ ਤਾਂ ਬਸ।
ਹੁਣ ਜਾਂ ਤਾਂ ਚਾਰ ਸਿਆੜ ਹੋਣ ਕੋਲੇ ਫੇਰ ਕੋਈ ਨਾ ਕੋਈ, ਅੱਜ ਕੱਲ੍ਹ ਤਾਂ ਸਮਾਂ ਹੀ ਇਹੋ ਜਿਹਾ ਚੱਲਦਾ ਭਾਈ ਵੀ ਕੋਈ ਭਰਾ ਭਤੀਜਾ ਕੋਈ ਰਿਸ਼ਤੇਦਾਰ ਫੇਰ ਹੀ ਬਣਦਾ ਕੋਈ ਜੇ ਕੁਛ ਹੈਗਾ ਜੇਬ 'ਚ, ਤੇ ਨਹੀਂ ਤਾਂ ਕੋਈ ਨਹੀਂ ਪੁੱਛਦਾ। ਬਾਪੂ ਸੁਖਦੇਵ ਸਿੰਘ ਵਰਗੇ ਬਹੁਤ ਬਜ਼ੁਰਗ ਨੇ। ਇੱਕ ਉਹਨਾਂ ਲੋਕਾਂ ਦੀ ਬਹੁਤ ਦੁਰਦਸ਼ਾ ਹੋ ਰਹੀ ਹੈ ਜਿਨ੍ਹਾਂ ਨੇ ਉਸ ਸਮੇਂ ਵਿਆਹ ਨਹੀਂ ਕਰਾਏ ਜਾਂ ਕਿਸੇ ਦੇ ਸਮੇਂ ਨਾਲ ਕੋਈ ਇਹੋ ਜਿਹੀ ਦਿੱਕਤ ਆਈ, ਬੱਚੇ ਨਹੀਂ ਹੋਏ।
ਉਹ ਲਵਾਰਸਾਂ ਵਰਗਾ ਜੀਵਨ ਬਤੀਤ ਕਰ ਰਹੇ ਨੇ ਬਜ਼ੁਰਗ। ਕਈ ਤਾਂ ਬਜ਼ੁਰਗ ਜੋੜੇ ਨੇ ਜਿਨ੍ਹਾਂ ਨੇ ਵਿਆਹ ਕਰਾਏ ਵੀ ਸੀਗੇ, ਪਰ ਉਹਨਾਂ ਦੇ ਔਲਾਦ ਨਹੀਂ ਹੋਈ ਕਿਸੇ ਕਾਰਨ, ਜਾਂ ਔਲਾਦ ਹੋਈ ਰਹੀ ਨਹੀਂ, ਤਾਂ ਉਹ ਅੱਜ ਉਹਨਾਂ ਨੂੰ ਕੋਈ ਭਤੀਜਾ, ਕੋਈ ਭਾਣਜਾ, ਕੋਈ ਸਾਂਭਣ ਨੂੰ ਤਿਆਰ ਨਹੀਂਗਾ। ਤੇ ਇਦਾਂ ਹੀ ਜਿਹੜੇ ਬਜ਼ੁਰਗ ਇਦਾਂ ਸੀ, ਜਿਵੇਂ ਦੋ ਦੋ ਤਿੰਨ ਤਿੰਨ ਭਰਾ ਹੁੰਦੇ ਸੀ, ਚਾਰ ਚਾਰ, ਕਈ ਵਾਰੀ ਹੁਣ ਜਿਵੇਂ ਸੁਖਦੇਵ ਬਾਪੂ ਹੁਣੀ ਦੋ ਹੀ ਭਰਾ ਸੀ, ਦੋਨਾਂ ਚੋਂ ਇੱਕ ਨੇ ਵਿਆਹ ਕਰਾ ਲਿਆ, ਇੱਕ ਨੇ ਨਹੀਂ ਕਰਾਇਆ। ਪਰ ਅੱਜ ਸੁਖਦੇਵ ਸਿੰਘ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕੀ ਹੈ ਇਕੱਲੇ ਦੀ। ਤੇ ਅੱਜ ਉਹ ਰਿਸ਼ਤਿਆਂ ਦੀ ਤਾਣੀ ਹੈ ਜਿਹੜੀ ਉਹ ਟੁੱਟਦੀ ਜਾ ਰਹੀ ਆ। ਅੱਜ ਉਹ ਭਰਾ ਭਤੀਜਾ, ਯਾਨੀ ਕਿ ਮਾਮੇ ਭੂਆ ਦੇ ਪੁੱਤ, ਚਾਚੇ ਤਾਏ ਦੇ ਪੁੱਤ, ਇਹ ਰਿਸ਼ਤੇਦਾਰੀਆਂ ਤਾਂ ਲਗਭਗ ਮਾਈਨਸ ਹੀ ਹੋਈ ਜਾ ਰਹੀਆਂ ਸਾਡੇ ਸਮਾਜ ਦੇ ਵਿੱਚੋਂ, ਸਾਡੀ ਸੁਸਾਇਟੀ ਚੋਂ। ਬਸ ਕਿਤੇ ਨਾ ਕਿਤੇ ਜੇ ਕੁਝ ਬਚਿਆ ਵਾ ਤਾਂ ਬਚਿਆ ਇਹ ਆ ਵੀ ਕੁਝ ਆਸੇ-ਪਾਸੇ ਦੇ ਨਗਰ ਦੇ ਕੁਝ ਚੰਗੇ ਪਤਵੰਤੇ ਲੋਕ, ਮੋਹਤਬਰ ਲੋਕ ਜਾਂ ਆਂਢੀ ਗੁਆਂਢੀ ਕੋਈ ਚੰਗੇ ਦਿਲ ਵਾਲਾ, ਉਹ ਆਪਣੀ ਕਿਤੇ ਨਾ ਕਿਤੇ ਫਰਜ਼ ਜਾਂ ਡਿਊਟੀ ਨਿਭਾਈ ਜਾਂਦਾ, ਜਿਹਦੇ ਕਰਕੇ ਇਸ ਤਰ੍ਹਾਂ ਦੇ ਬੰਦੇ ਸਮਾਂ ਕੱਢੀ ਜਾਂਦੇ ਆ। ਤੇ ਸਮੇਂ ਦੇ ਨਾਲ ਹੁਣ ਅੱਜ ਪੰਜਾਬ 'ਚ ਸੰਸਥਾਵਾਂ ਵੀ ਬਹੁਤ ਬਣੀ ਜਾਂਦੀਆਂ। ਸੰਸਥਾਵਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਬਾਪੂ ਬਜ਼ੁਰਗ ਆ ਰਹੇ ਆ ਜਿਨ੍ਹਾਂ ਨੇ ਸਾਰੀ ਉਮਰ ਪੰਜਾਬ ਦੀ ਇਸ ਧਰਤੀ ਨੂੰ, ਇਸ ਟਿੱਬਿਆਂ ਦੀ ਧਰਤੀ ਨੂੰ ਅੱਜ ਉਪਜਾਊ ਬਣਾਇਆ, ਜਰਖੇਜ ਬਣਾਇਆ। ਸਾਰੀ ਜ਼ਿੰਦਗੀ ਇਹਨਾਂ ਨੇ ਇਹਨਾਂ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਆਪਣਾ ਜੀਵਨ ਕੱਢਿਆ। ਤੇ ਅੱਜ ਬੁਢਾਪੇ ਦੇ ਵਿੱਚ ਆਸ਼ਰਮਾਂ ਦੇ ਵਿੱਚ ਜਾਂ ਸ਼ੈਲਟਰਾਂ ਦੇ ਵਿੱਚ ਜਾਣਾ ਪੈ ਰਿਹਾ, ਜਿੱਥੇ ਲਾਵਾਰਸ ਲੋਕ ਰਹਿੰਦੇ ਹੋਣ। ਇਹ ਬੜੀ ਦੁੱਖ ਦੀ ਗੱਲ ਆ, ਬੜੀ ਤਰਾਸਦੀ ਹੈ ਸਾਡੇ ਸਮਾਜ ਦੀ। ਅੱਜ ਬਾਪੂ ਜੀ ਦੇ ਇਹਨਾਂ ਹਾਲਾਤਾਂ ਦੀ ਜੇ ਆਪਾਂ ਗੱਲ ਕਰੀਏ, ਅਧਰੰਗ ਹੋ ਜਾਣਾ ਇੱਕ ਆਮ ਗੱਲ ਹੋਈ ਆ, ਬਹੁਤ ਸਾਰੇ ਲੋਕਾਂ ਨੂੰ ਅਧਰੰਗ ਹੋ ਜਾਂਦਾ। ਇਸ ਅਪਾਹਜਤਾ ਨੂੰ, ਇਸ ਹਾਲਾਤਾਂ ਨੂੰ ਉਸ ਸਮੇਂ ਛੱਡ ਦੇਣਾ, ਉਸ ਸਮੇਂ ਇਕੱਲਿਆਂ ਛੱਡ ਦੇਣਾ ਜਦੋਂ ਸਭ ਤੋਂ ਵੱਧ ਲੋੜ ਆ ਸਾਡੇ ਬਾਪੂ ਬਜ਼ੁਰਗਾਂ ਨੂੰ, ਇਹ ਬਹੁਤ ਦੁੱਖ ਦੀ ਗੱਲ ਆ ਵੀ ਅੱਜ ਸਾਡੇ ਪਿੰਡਾਂ ਦੇ ਵਿੱਚ ਅਸੀਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਆ। ਹੁਣ ਅਸੀਂ ਪਿੱਛੇ ਬਾਹਰ ਵੀ ਜਾ ਕੇ ਆਏ ਆ, ਉੱਥੇ ਵੀ ਸੰਗਤਾਂ ਨੂੰ ਮਿਲੇ ਆ, ਉੱਥੇ ਵੀ ਸੰਗਤਾਂ ਨੇ ਸਾਨੂੰ ਸੇਵਾ ਦੇਣ ਵਾਸਤੇ ਕਿਹਾ ਡੋਨੇਸ਼ਨ, ਪਰ ਅਸੀਂ ਇੱਕ ਵੀ ਰੁਪਈਆ ਡੋਨੇਸ਼ਨ ਬਾਹਰੋਂ ਕਿਸੇ ਤੋਂ ਇੱਕ ਵੀ ਡਾਲਰ ਦੇ ਰੂਪ 'ਚ ਨਹੀਂ ਲਈ। ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪੋ ਆਪਣੇ ਪਿੰਡਾਂ ਤੇ ਦਾਨ ਕਰੋ, ਆਪੋ ਆਪਣੇ ਪਿੰਡਾਂ ਨੂੰ ਅਡਾਪਟ ਕਰ ਲਓ, ਆਪਦੇ ਪਿੰਡਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਨੂੰ ਅਡਾਪਟ ਕਰ ਲਓ, ਆਪਦੇ ਪਿੰਡਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਬਾਪੂ ਸੁਖਦੇਵ ਸਿੰਘ ਵਰਗਾ ਕੋਈ ਹੈ, ਉਹਦੀ ਮਦਦ ਕਰ ਦਿਓ, ਕਿਉਂਕਿ ਸਾਰੇ ਪਿੰਡ ਦੇ ਵਿੱਚ ਹੀ ਬਾਪੂ ਸੁਖਦੇਵ ਸਿੰਘ ਵਰਗੇ ਲੋਕ ਨਹੀਂ ਬੈਠੇ। ਕੋਈ ਵਕਤ ਦੀ ਮਾਰ ਝੱਲ ਰਿਹਾ, ਕੋਈ ਇੱਕ ਦੋ ਘਰ ਆ, ਜਾਂ ਕੋਈ ਆਪਣੀ ਗਲਤੀ ਦੇ ਕਾਰਨ ਐਸੇ ਹਾਲਾਤਾਂ 'ਚ ਪਹੁੰਚ ਗਿਆ ਕੋਈ। ਉਹਨਾਂ ਲੋਕਾਂ ਦੇ ਵਾਸਤੇ ਜੇ ਆਪਾਂ ਇੱਕ ਸਿਸਟਮ ਬਣਾ ਲਈਏ ਆਪਦੇ ਪਿੰਡ ਦੇ ਵਿੱਚ ਹੀ, ਹੁਣ ਇਹ ਬਾਪੂ ਵਾਸਤੇ ਜੇ ਦੋ ਨਰਸਿੰਗ ਸਟਾਫ ਦੀ ਡਿਊਟੀ ਲੱਗ ਜਾਂਦੀ, ਬਾਪੂ ਦੇ ਕੋਲੇ ਕੋਈ 12 ਘੰਟੇ ਵਾਸਤੇ ਇੱਕ ਮੈਂਬਰ ਛੱਡ ਦਿੱਤਾ ਜਾਂਦਾ। ਹੁਣ ਜੇ NRI ਭੈਣ ਭਰਾ ਬਾਹਰੋਂ ਬੈਠੇ ਆ ਜਿਹੜੇ, ਆਪਾਂ ਇਹ ਨਹੀਂ ਕਹਿੰਦੇ ਤੁਸੀਂ ਪੈਸੇ ਦਿਓ, ਆਪਾਂ ਇਹ ਕਹਿੰਦੇ ਵੀ ਤੁਸੀਂ ਸਮਾਂ ਦਿਓ, ਆਪਣੇ ਉਸ ਪਿੰਡ ਦੀ ਸਾਰ ਲਵੋ ਜਿਹੜੇ ਪਿੰਡ ਦੇ ਵਿੱਚ ਤੁਸੀਂ ਜੰਮੇ ਪਲੇ ਹੋ।
ਵੀ ਆਪਾਂ ਇਹਨਾਂ ਸੰਸਥਾਵਾਂ ਨੂੰ ਦਾਨ ਦੇਣ ਦੀ ਬਜਾਏ, ਸਾਡੇ ਵਰਗੇ ਲੋਕਾਂ ਨੂੰ, ਸਾਡੇ ਵਰਗੇ ਚੋਰ ਉਚੱਕਿਆਂ ਨੂੰ ਸਮਾਜ ਸੇਵੀ ਬਣਾਉਣ ਦੀ ਬਜਾਏ ਤੁਸੀਂ ਖੁਦ ਵੀ ਸਮਾਜ ਸੇਵੀ ਬਣ ਸਕਦੇ ਹੋ। ਤੁਸੀਂ ਆਪਣੇ ਪਿੰਡ ਦੇ ਵਿੱਚ ਵੀ ਸਮਾਜ ਸੇਵਾ ਕਰ ਸਕਦੇ ਹੋ, ਤੁਸੀਂ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਲੋਕਾਂ ਦੀ ਸੇਵਾ ਕਰ ਸਕਦੇ ਹੋ। ਹੁਣ ਜੇ ਬਾਪੂ ਦਾ ਕੋਈ ਰਿਸ਼ਤੇਦਾਰ ਇਨੀਸ਼ੀਏਟਿਵ ਲੈਂਦਾ ਤੇ ਅੱਜ ਆਹ ਹਾਲਾਤ ਨਹੀਂ ਸੀ ਬਣਨੇ ਵੀ ਸਰਪੰਚ ਸਾਹਿਬ ਉਹਨਾਂ ਨੂੰ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਨ ਤੋਂ ਬਾਅਦ ਵੀ ਦੇਖੋ ਕੋਈ ਆਪਣਾ ਅੱਗੇ ਨਹੀਂ ਆਇਆ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾਤੀ ਵੀ ਬਾਪੂ ਸੁਖਦੇਵ ਸਿੰਘ ਜੀ ਭਾਈ ਇਕੱਲੇ ਨੇ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ, ਉਹ ਚੱਲ ਫਿਰ ਨਹੀਂ ਸਕਦੇ, ਉਹ ਬਜ਼ੁਰਗ ਹੋ ਗਏ ਨੇ, ਵੀ ਜੇ ਕੋਈ ਰਿਸ਼ਤੇਦਾਰ ਕੱਲ੍ਹ ਨੂੰ ਕੋਈ ਭੈਣ ਭਰਾ ਇਤਰਾਜ਼ ਨਾ ਕਰੇ ਵੀ ਅਸੀਂ ਮਨੁੱਖਤਾ ਦੀ ਸੇਵਾ ਸੰਸਥਾ ਨੂੰ ਬੁਲਾ ਕੇ ਬਾਪੂ ਨੂੰ ਭੇਜਣਾ ਵਾ, ਵੀ ਜੇ ਕਿਸੇ ਨੂੰ ਕੋਈ ਇਤਰਾਜ਼ ਆ ਤਾਂ ਸਾਡੇ ਨਾਲ ਆ ਕੇ ਸੰਪਰਕ ਕਰੋ। ਤੇ 20-25 ਦਿਨਾਂ 'ਚ ਕੋਈ ਇੱਕ ਵੀ ਪਰਿਵਾਰ ਦਾ ਮੈਂਬਰ, ਬਾਪੂ ਦੇ ਰਿਸ਼ਤੇਦਾਰੀ ਦਾ ਕੋਈ ਮੈਂਬਰ ਨਹੀਂ ਆਇਆ। ਪਰ ਇਹ ਰਿਸ਼ਤੇਦਾਰ ਫਿਰ ਵੀ ਅੱਜ ਖੜੇ ਨੇ। ਇਹ ਉਹ ਰਿਸ਼ਤੇਦਾਰ ਨੇ ਜਿਹੜੇ ਇਨਸਾਨੀਅਤ ਦਾ ਰਿਸ਼ਤਾ ਨਿਭਾ ਰਹੇ ਨੇ। ਸਰਪੰਚ ਸਾਹਿਬ ਹੋਣੀ ਉਹ ਲੋਕ ਨੇ ਜਿਨ੍ਹਾਂ ਨੇ ਆਪਣਾ ਇੱਕ ਇਨਸਾਨ ਹੋਣ ਦਾ ਫਰਜ਼ ਨਿਭਾਉਂਦਿਆਂ ਘੱਟੋ ਘੱਟ ਕੋਈ ਉਪਰਾਲਾ ਤਾਂ ਕੀਤਾ, ਨਹੀਂ ਤਾਂ ਇੱਕ ਦਿਨ ਬਾਪੂ ਦਾ ਇੱਥੇ ਪਏ ਦਾ ਪਤਾ ਨਹੀਂ ਲੱਗਣਾ ਸੀਗਾ, ਸ਼ਾਇਦ ਦੂਏ ਦਿਨ ਪਤਾ ਲੱਗਦਾ ਵੀ ਬਾਪੂ ਚੜ੍ਹਾਈ ਕਰ ਗਿਆ, ਪਰਸੋਂ ਦਾ ਪਿਆ ਜੀ, ਕੀੜੀਆਂ ਲੱਗ ਗਈਆਂ। ਸਾਡੇ ਕੋਲੇ ਕਿੰਨੇ ਕੇਸ ਇਦਾਂ ਦੇ ਆਉਂਦੇ ਆ ਵੀ ਇੱਕ ਇੱਕ ਦੋ ਦੋ ਦਿਨ ਇਸ ਤਰ੍ਹਾਂ ਦੇ ਬਜ਼ੁਰਗ ਅੰਦਰ ਪਏ ਰਹਿੰਦੇ ਆ, ਡੈਥ ਹੋ ਜਾਂਦੀ ਹੈ, ਕੋਈ ਦੇਖਣ ਹੀ ਨਹੀਂ ਆਉਂਦਾ। ਜਦੋਂ ਮੁਸ਼ਕ ਆਉਣ ਲੱਗਦਾ ਉਦੋਂ ਪਤਾ ਲੱਗਦਾ ਲੋਕਾਂ ਨੂੰ। ਤਾਂ ਇੰਨਾ ਦੂਰ ਅਸੀਂ ਕਿੰਨੇ, ਇੱਕ ਉਹ ਪਿੰਡਾਂ ਦੇ ਲੋਕ ਜਿਹੜੇ ਰਾਹ ਪੁੱਛੇ ਤੋਂ ਉਹਦੇ ਘਰ ਤੱਕ ਛੱਡ ਕੇ ਆਉਂਦੇ ਸੀ। ਕੋਈ ਬੰਦਾ ਇੱਕ ਬੰਦੇ ਦਾ ਨਾਂ ਲੈਂਦਾ ਸੀ, ਪੂਰੇ ਖਾਨਦਾਨ ਫੋਲ ਦਿੰਦਾ ਸੀ। ਅੱਜ ਸਾਨੂੰ ਇਹੀ ਨਹੀਂ ਪਤਾ ਹੁੰਦਾ ਵੀ ਸਾਡੇ ਪਿੰਡ 'ਚ ਆਹ ਨਾਮ ਦਾ ਬੰਦਾ ਰਹਿੰਦਾ ਵੀ ਆ ਕਿ ਨਹੀਂ ਰਹਿੰਦਾ। ਇਹ ਪਿਛਲੇ 20-25 ਸਾਲਾਂ ਦੇ ਵਿੱਚ ਹੀ ਜਦੋਂ ਦੀ ਇਹ ਸਦੀ ਪਲਟੀ ਆ, ਉਦੋਂ ਤੋਂ ਹੀ ਇਹ ਦੂਰੀਆਂ ਵੱਧ ਗਈਆਂ। ਟੈਕਨੋਲੋਜੀ ਨੇ ਸਾਨੂੰ ਇੰਨਾ ਦੂਰ ਕਰਤਾ ਆ, ਮੋਬਾਈਲਾਂ ਨੇ ਸਾਨੂੰ ਇੰਨਾ ਬਿਮਾਰ ਕਰਤਾ, ਮਤਲਬ ਅਸੀਂ ਫੇਸ ਟੂ ਫੇਸ ਸਾਹਮਣੋ ਸਾਹਮਣੇ ਗੱਲ ਕਰਕੇ ਵੀ ਰਾਜੀ ਨਹੀਂ ਇੱਕ ਦੂਜੇ ਨਾਲ। ਤਾਂ ਉਹਦੇ ਨਤੀਜੇ ਵਜੋਂ ਫਿਰ ਆਹ ਹਾਲਾਤ ਬਣ ਰਹੇ ਨੇ ਜਿਹੜੇ ਅੱਜ ਬਾਪੂ ਸੁਖਦੇਵ ਸਿੰਘ ਜੀ ਦੇ ਨੇ। ਤੇ ਬਾਪੂ ਸੁਖਦੇਵ ਸਿੰਘ ਜੀ ਦੀ ਤਾਂ ਚਲੋ ਵਾਹਿਗੁਰੂ ਨੇ ਸਾਡੀ ਡਿਊਟੀ ਲਾਤੀ ਆ, ਪਰ ਬਾਪੂ ਵਰਗੇ ਹੋਰ ਬਹੁਤ ਨੇ। ਆਪਣੇ ਆਪਣੇ ਪਿੰਡਾਂ 'ਚ ਭੈਣੋ ਭਰਾਵੋ ਧਿਆਨ ਦਿਓ, ਆਪਣੇ ਆਪਣੇ ਰਿਸ਼ਤੇਦਾਰੀਆਂ 'ਚ ਧਿਆਨ ਦਿਓ। ਆਪਾਂ ਹੋਰ ਕੁਝ ਵੀ ਨਾ ਕਰੀਏ, ਸਿਰਫ ਆਪਣੇ ਰਿਸ਼ਤੇਦਾਰਾਂ ਨੂੰ ਸਾਂਭ ਲਈਏ ਜਿਹੜੇ ਸਾਡੇ ਨਾਲ ਖੂਨ ਦੇ ਰਿਸ਼ਤੇ 'ਚ ਨੇ, ਤਾਂ 90% ਲੋਕ ਲਵਾਰਸ ਹੋਣ ਤੋਂ ਜਾਂ ਲੋੜਵੰਦ ਹੋਣ ਤੋਂ ਬਚ ਜਾਣਗੇ। ਕਿਉਂਕਿ ਅੱਗੇ ਸਾਡੇ ਬਜ਼ੁਰਗ ਹਰ ਇੱਕ ਬੰਦੇ ਨਾਲ ਜੁੜੇ ਹੁੰਦੇ ਸੀ, ਹਰ ਤੀਜੇ ਰਿਸ਼ਤੇਦਾਰ ਨਾਲ ਕਨੈਕਟਡ ਹੁੰਦੇ ਸੀ। ਪਿੰਡ ਦੀ ਧੀ ਆ, ਸਾਡੇ ਗੋਤ ਦੇ ਆ, ਸਾਡੀ ਜਾਤ ਦੇ ਆ, ਸਾਡੇ ਪਿੰਡ ਦੇ ਆ, ਇਸ ਤਰ੍ਹਾਂ ਦੀਆਂ ਰਿਸ਼ਤੇਦਾਰੀਆਂ ਸੀ ਸਾਡੀਆਂ। ਅੱਜ ਅਸੀਂ ਆਪਣਿਆਂ ਨੂੰ ਵੀ ਨਹੀਂ ਪਛਾਣਦੇ। ਅੱਜ ਉਹ ਬਾਪੂ ਨੇ ਜਿਹੜੇ ਆਪਦੇ ਭਤੀਜੇ ਆਪਣੇ ਮੋਢਿਆਂ ਤੇ ਚੱਕ ਚੱਕ ਖੜਾਏ ਹੋਣੇ ਆ, ਬਾਪੂ ਨੇ ਜਿਹੜੇ ਆਪਦੇ ਭਾਣਜੇ ਜਿਨ੍ਹਾਂ ਨੂੰ ਉਂਗਲੀ ਫੜ ਫੜ ਚੱਲਣਾ ਸਿਖਾਇਆ ਹੋਊ, ਤੇ ਅੱਜ ਉਹ ਭਤੀਜੇ ਵੀ ਨਹੀਂ ਦੇਖਣ ਆ ਰਹੇ ਕਦੇ ਵੀ ਬਾਪੂ ਚਾਚਾ ਤੇਰਾ ਕੀ ਹਾਲ ਆ। ਚਾਚਾ ਕਿ ਤਾਇਆ ਜੀ? ਵੱਡਾ ਭਰਾ ਸੀ ਤੁਹਾਡਾ ਕਿ ਛੋਟਾ?
ਛੋਟਾ ਸੀ।
ਛੋਟਾ। ਹੁਣ ਛੋਟੇ ਭਰਾ ਨੂੰ ਪੁੱਤਾਂ ਵਾਂਗੂ ਬਾਪੂ ਕਹਿੰਦਾ ਮੈਂ ਪਾਲਿਆ, ਪੜ੍ਹਾਇਆ, ਉਹਨੂੰ ਦੁਕਾਨ ਵੀ ਖੁਲ੍ਹਾ ਕੇ ਦਿੱਤੀ, ਹਨਾ। ਪਰ ਅੱਜ ਬੁਢਾਪੇ ਦੇ ਵਿੱਚ ਸੁਖਦੇਵ ਸਿੰਘ ਲਵਾਰਸ ਹਾਲਤ 'ਚ ਬੈਠਾ।
ਚਲੋ ਇੰਨੀ
ਮਕਾਨ ਪਾਈ, ਵਿਆਹ ਕੀਤਾ ਉਹਦਾ, ਸਭ ਕੁਝ ਕੀਤਾ।
ਬਾਪੂ, ਇਸ ਗੱਲ ਦਾ ਅਫਸੋਸ ਹੁੰਦਾ ਵੀ ਆਪਦੀ ਜ਼ਿੰਦਗੀ 'ਚ ਕੁਝ ਜਮਾ ਵੀ ਨਹੀਂ ਕਰ ਸਕੇ, ਕੋਈ ਚਾਰ ਪੈਸੇ ਵੀ ਨਹੀਂ ਇਕੱਠੇ ਕਰੇ? ਜੇ ਅੱਜ ਹੁੰਦੇ ਚਾਰ ਛਿੱਲੜ, ਬੁਢਾਪੇ 'ਚ ਤੇਰੀ ਕੋਈ ਨਾ ਕੋਈ ਸਾਰ ਲੈਂਦਾ।
ਇਹ ਜੀ ਵਾਹਿਗੁਰੂ ਮਹਾਰਾਜ ਸਭ ਕੁਝ ਕੀਤਾ।
ਬਾਪੂ, ਕੋਈ ਨਸ਼ਾ ਪੱਤਾ ਵੀ ਕਰਦੇ ਸੀ ਜ਼ਿਆਦਾ? ਕੋਈ ਸ਼ਰਾਬ ਸ਼ਰੂਬ ਜ਼ਿਆਦਾ ਪੀਂਦੇ ਸੀ?
ਕੋਈ ਨਸ਼ਾ ਨਹੀਂ। ਨਸ਼ੇ ਦਾ ਸਵਾਦ ਵੀ ਨਹੀਂ ਵੇਖਿਆ।
ਵਾਹਿਗੁਰੂ, ਵਾਹਿਗੁਰੂ।
ਇਹ ਪਰਿਵਾਰ ਬਚਿਆ ਜੀ ਨਸ਼ੇ ਪੱਤੇ ਤੋਂ।
ਜੀ।
ਕੋਈ ਵੀ ਨਹੀਂ ਆਪਾਂ ਕਹਿ ਸਕਦਾ।
ਕੋਈ ਨਾ ਬਾਪੂ, ਕੋਈ ਨਾ ਮੇਰਾ ਪੁੱਤ, ਰੋ ਨਾ, ਰੋ ਨਾ। ਕਰਮਾਂ ਦੀ ਮਾਰ ਆ, ਕਰਮਾਂ ਦਾ ਪਿਆ ਜਿਹੜਾ ਹੈਗਾ ਉਹ ਭੋਗਣਾ ਪੈਂਦਾ ਭਾਈ। ਬਾਪੂ ਜੀ, ਫੋਨ ਆ ਰਿਹਾ ਕਿਸੇ ਦਾ, ਚੱਕ ਲਓ, ਕਰ ਲਓ ਗੱਲ। ਚੱਕ ਤਾਂ ਮੈਂ ਕੰਨ ਨੂੰ ਲਾ ਲਓ, ਰੋ ਨਾ ਬਾਪੂ।
ਹੈਲੋ।
ਦੱਸ ਦਿਓ, ਕੋਈ ਗੱਲ ਨਹੀਂ।
ਫਿਕਰ ਨਾ ਕਰ ਬਾਪੂ, ਠੀਕ ਆ, ਆਪਾਂ ਚੱਲਦੇ ਹਾਂ ਹੁਣ, ਟੈਨਸ਼ਨ ਨਾ ਲੈ। ਬਸ ਕੋਈ ਗੱਲ ਨਹੀਂ, ਰੋਣਾ ਨਹੀਂ ਗਾ ਹੁਣ।
ਵਾਹਿਗੁਰੂ, ਵਾਹਿਗੁਰੂ।
ਹੁਣ ਤਾਂ ਚਲੋ ਬਾਪੂ ਦੀ ਭੈਣ ਆਈ ਹੋਈ ਆ ਹਨਾ, ਰੋਟੀ ਬਣਾ ਕੇ ਦੇ ਦਿੰਦੀ ਆ। ਕਈ ਵਾਰੀ ਤਾਂ ਜਦੋਂ ਬਾਪੂ ਕੱਲਾ ਪਿਆ, ਬਾਪੂ ਕਹਿੰਦਾ ਮੈਂ ਡਿੱਗ ਵੀ ਪਿਆ, ਉੱਥੇ ਜਾਂਦਾ, ਹਾਕਾਂ ਮਾਰਦਾ ਕਿਸੇ ਨੂੰ ਵੀ ਮੈਨੂੰ ਚੱਕ ਦੋ ਕੋਈ, ਬਾਥਰੂਮ ਜਾਣਾ, ਮਤਲਬ ਕੋਈ ਚੱਕਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ।
ਉੱਠਿਆ ਨਹੀਂ ਜਾਂਦਾ, ਰਾਹੀ ਬੰਦ ਚੱਲਦੇ।
ਜੇ ਫਲੱਸ਼ 'ਚ ਬੈਠ ਜਾਂਦਾ ਤਾਂ ਵੀ ਨਹੀਂ ਉੱਠ ਹੁੰਦਾ।
ਤੁਰਿਆ ਫਿਰਦਾ ਮਾੜਾ ਮੋਟਾ, ਇੱਕ ਬੰਦਾ ਉੱਠਿਆ ਨਹੀਂ ਜਾਂਦਾ। ਹੁਣ ਤੁਰਿਆ ਫਿਰਦਾ, ਬਾਥਰੂਮ ਲੈਟਰੀਨ ਬਸ ਇੰਨਾ ਕੁ ਜਾਂਦਾ। ਅੱਗੇ ਮੈਂ ਗੇੜਾ ਕੱਢਿਆ ਹੁੰਦਾ ਸੀ।
ਕਿੰਨੇ ਸਾਲਾਂ ਦੀ ਉਮਰ ਹੋ ਗਈ ਬਾਪੂ?
ਮੇਰੀ ਉਮਰ ਹੋ ਗਈ ਜੀ 70, 72 ਸਾਲ ਦੀ ਹੋ ਗਈ ਹੈ।
72 ਸਾਲ ਦੀ।
70, 72, 53 ਦਾ ਜਨਮ ਹੈ।
53 ਦਾ ਜਨਮ ਆ।
ਹਾਂਜੀ। 53 ਸਾਲ ਦਾ ਜਨਮ। ਬਹੁਤ ਆਪਦਾ ਕੰਮ ਕਾਰ ਤਾਂ ਬਹੁਤ ਕੀਤੇ ਆ।
ਖੇਤੀਬਾੜੀ ਕਰਦੇ ਹੁੰਦੇ ਸੀ ਬਾਪੂ?
ਖੇਤੀਬਾੜੀ ਕਰਦੇ ਸੀ। ਦੋ ਭੈਣਾਂ ਵਿਆਹੀਆਂ। ਤੀਜਾ ਭਰਾ ਦਾ ਕੀਤਾ।
ਆਪਦਾ ਕਰਾਇਆ ਹੀ ਨਹੀਂ, ਇਹਨਾਂ ਦੀ ਜ਼ਿੰਮੇਵਾਰੀ 'ਚ ਹੀ ਜ਼ਿੰਦਗੀ ਕੱਢਤੀ।
ਹਾਂਜੀ।
ਮੈਨੂੰ ਪਤਾ ਹੀ।
ਇਹ ਬਾਪੂ ਤੁਹਾਡਾ ਜੱਦੀ ਘਰ ਆ ਪੁਰਾਣਾ ਹੈ, ਜਿੱਥੇ ਦਾਦੇ ਪੜਦਾਦੇ ਵੀ ਰਹਿੰਦੇ ਸੀ?
ਸਾਡਾ ਬਾਪ ਦਾਦਾ ਸੀ, ਪੜਦਾਦਾ ਜੱਦੀ।
ਉਹ ਵੀ ਖੇਤੀਬਾੜੀ ਕਰਦਾ ਸੀ ਬਾਪੂ ਹੁਣੀ ਵੀ?
ਹਾਂਜੀ, ਬਾਪੂ ਜੀ ਵੀ ਖੇਤੀਬਾੜੀ ਕਰਦੇ।
ਪਰ ਤੁਸੀਂ ਕਿੰਨੇ ਕੁ ਛੋਟੇ ਇਹਨਾਂ ਤੋਂ?
ਅਸੀਂ ਤਾਂ ਜੀ ਵਾਹਵਾ ਛੋਟੀਆਂ ਭੈਣ।
ਅੱਛਾ ਜੀ, ਤੁਹਾਡੇ ਵਿਆਹ ਇਹਨੇ ਕੀਤੇ ਬਾਪੂ ਨੇ, ਸੁਖਦੇਵ ਸਿੰਘ ਨੇ?
ਹਾਂ, ਇਹਨੇ ਕੀਤੇ।
ਠੀਕ ਆ।
ਹਾਂ।
ਯਾਨੀ ਕਿ ਇਹਨੇ ਵੱਡੇ ਭਰਾ ਵਾਂਗੂ ਪੂਰਾ ਪਿਓ ਵਾਂਗੂ ਨਿਭਾਇਆ ਸਾਰਾ।
ਹਾਂਜੀ, ਹਾਂਜੀ।
ਤੇ ਇਹਨੇ ਵਿਆਹ ਕਰਨ ਬਾਰੇ ਨਹੀਂ ਕਿ ਤੁਸੀਂ ਕੀਤਾ ਕਦੇ ਕੋਈ ਉਪਰਾਲਾ ਹੋਇਆ ਵੀ ਇਹਦਾ ਵਿਆਹ ਕਰ ਦਈਏ ਜਾਂ ਨਹੀਂ, ਕਿ ਇਹਨੇ ਮਨਾ ਕਰਤਾ ਸੀ?
ਇਹਨੇ ਮਨਾ ਕਰਤਾ, ਇਹਨੇ ਕਹਿੰਦਾ ਮੈਂ ਕਰਾਉਣਾ ਨਹੀਂ।
ਅੱਛਾ।
ਭੈਣਾਂ ਦਾ ਕਰਤਾ, ਭਰਾ ਦਾ ਕਰਤਾ।
ਯਾਨੀ ਕਿ ਇਹਨੇ ਤਿਆਗ ਕੀਤਾ ਆਪਣੇ ਭੈਣ ਭਰਾਵਾਂ ਵਾਸਤੇ ਵੀ ਜੇ ਮੈਂ ਕਰਾ ਲਿਆ ਵੀ ਮੇਰੇ ਛੋਟੇ ਭਰਾ ਨੂੰ ਕੱਲ੍ਹ ਨੂੰ।
ਹਾਂਜੀ, ਹਾਂਜੀ।
ਤੇ ਅੱਜ ਉਸ ਤਿਆਗ ਦਾ ਫਲ ਸੁਖਦੇਵ ਸਿੰਘ ਨੂੰ ਆਹ ਮਿਲਿਆ।
ਆਪਾਂ ਦੇ ਸਮਾਂ
ਆ ਜ਼ਿੰਦਗੀ ਮਿਲੀ ਹੈ। ਅਸੀਂ ਤਾਂ ਭੈਣਾਂ ਚੰਗੀਆਂ ਚਾਹੇ ਮਾੜੀਆਂ ਚੰਗੀਆਂ ਗਰੀਬਣੀਆਂ ਮਾਂ, ਪਰ ਆਪਣਾ ਫਰਜ਼ ਤਾਂ ਨਿਭਾ ਰਹੀਆਂ।
ਮੈਂ ਇੱਥੇ ਪਿਆ ਸੀ।
ਜੀ।
ਫੋਨ ਲਾਇਆ, ਮੈਂ ਕਿਹਾ ਬੋਲਿਆ ਮੈਂ ਪਹਿਲਾਂ ਮੈਂ ਬਿਮਾਰ ਹਾਂ। ਭੈਣ ਨੇ ਆ ਕੇ ਚੱਕਿਆ, ਚੱਕ ਕੇ ਮੋਹਨ ਡਾਕਟਰ ਲੈ ਗਈਆਂ ਡਾਕਟਰ ਨੇ। ਉੱਥੇ ਫਿਰ ਮੈਂ ਤੂੰ ਉਤਾਰ ਨਹੀਂ ਸਕੇ, ਉਤਰ ਨਹੀਂ ਸਕਿਆ ਮੈਂ, ਗੱਡੀ 'ਚ ਚੱਕੀ। ਮਹੀਨਾ ਡੇਢ ਮਹੀਨਾ ਪਹਿਲਾਂ ਨੇ ਦਵਾਈ ਦਵਾਈ ਫਿਰ ਤਾਂ। ਤੇ ਸ਼ੂਗਰ 50 ਰਹਿ ਗਈ ਸੀ, ਜਮਾਂ ਹੀ ਘਟ ਗਈ ਸੀ। ਖੜ੍ਹੇ ਨਹੀਂ ਸੀ ਜਾਂਦਾ। ਗੱਡੀ 'ਚ ਫਿਰ ਚੱਕ ਕੇ ਪਾ ਕੇ ਲਗਾਈਆਂ ਭੈਣਾਂ ਤੇ ਫਿਰ ਉੱਥੇ ਇਲਾਜ ਕਰਾ, ਮਹੀਨਾ ਡੇਢ ਮਹੀਨਾ ਲਗਾਤਾਰ ਗਈਆਂ।
ਜਦੋਂ ਅਧਰੰਗ ਹੋਇਆ?
ਨਹੀਂ ਜੀ, ਹੁਣ ਰੰਗ ਤਾਂ 10-12 ਸਾਲ ਹੋ ਗਏ। ਹਾਂਜੀ, 10-12। ਹੁਣ ਤਾਂ ਮੇਰੀ ਸ਼ੂਗਰ ਬਾਹਲੀ ਘਟ ਗਈ ਸੀ।
ਸ਼ੂਗਰ ਬੜੀ ਘਟ ਗਈ।
ਸ਼ੂਗਰ 50 ਰਹਿ ਗਈ ਸੀ ਸਾਡੀ।
ਬਸ ਬਾਪੂ ਆਹੀ ਕਮਰੇ 'ਚ ਹੀ ਰਹਿਣਾ?
ਹਾਂਜੀ।
ਕਿੰਨੇ ਸਾਲਾਂ ਤੋਂ? ਉਹ ਸਾਰਾ ਕੁੱਟਿਆ ਹੋਇਆ ਉੱਧਰਲਾ।
ਹਾਂਜੀ।
ਤੇ ਉਹ ਜਿਹੜਾ ਘਰ ਦਾ ਮਤਲਬ ਕਮਰੇ ਕੁਮਰੇ ਆ ਢਹਿ ਗਏ ਜਾਂ ਹਿੱਸਾ ਉਹ ਭਰਾ ਲੈ ਕੇ ਚਲਿਆ ਗਿਆ ਸੀ ਅੱਜ ਤੋਂ 15-20 ਸਾਲ ਪਹਿਲਾਂ।
ਕੇ ਗਿਆ ਜੀ।
ਅੱਛਾ, ਉਹ ਢੇੜ ਕੇ ਆਪਦਾ ਹਿੱਸਾ ਲੈ ਗਿਆ।
ਆਪਦਾ ਹਿੱਸਾ ਦੇ ਕੇ, ਉੱਧਰ ਸੀ ਸਾਡੇ ਇੱਕ ਵਸੋਂ ਵਾਲਾ ਸੀ ਪਹਿਲਾਂ। ਇੱਕ ਵਸੋਂ ਵਾਲਾ, ਇੱਕ ਤੂੜੀ ਵਾਲਾ ਸੀ, ਉਹ ਢਾਹ ਕੇ ਉਹ ਵੀ ਲੈ ਗਿਆ ਧੱਕੇ ਨਾਲ, ਤੇ ਆਹ ਵੀ ਢੇੜ ਕੇ ਲੈ ਗਿਆ ਸੋ।
ਅੱਛਾ, ਗਾਡਰ ਗੁੱਡਰ ਬਾਲੇ ਬੁੱਲੇ ਸਾਰੇ ਲੈ ਗਿਆ ਆਪਦੇ।
ਸਾਰੇ ਲੈ ਗਿਆ। ਉੱਧਰਲਾ ਜਿਹੜਾ ਸਮਾਨ ਸੀ ਇੱਟਾਂ ਬਾਲੇ, ਉਹ ਕਈ ਗੇੜੇ ਟਰਾਲੀਆਂ ਤੇ ਲੈ ਗਿਆ ਜੀ, ਉਹ ਸਭ ਕੁਝ ਲੈ ਗਿਆ। ਤੇ ਅਸੀਂ ਕਿਹਾ ਵੀ ਚੱਲ ਉਸ ਵਾਹੀ ਲੈ ਜਾ ਜੋ ਕੁਛ।
ਦੇਖੋ ਸਬਰ ਸੁਖਦੇਵ ਸਿੰਘ ਦਾ, ਜਿਉਂਦੇ ਜੀ ਭਰਾ ਘਰ ਦੀਆਂ ਇੱਟਾਂ ਵੀ ਉਧੇੜ ਕੇ ਲੈ ਗਿਆ।
ਵਿਹੜੇ ਵੰਡ ਲਏ।
ਅਜੇ ਉਸ ਅੰਦਰ ਦੇ ਵਿੱਚ ਬੀਮ ਤੇ ਸਤੀਰੀਆਂ, ਬੀਮ ਪਏ। ਸਤੀਰੀਆਂ ਇੱਟਾਂ ਕਾਤਰ ਲੈ ਗਿਆ। ਅਜੇ ਉਹਦੇ ਬੀਮ ਹੁੰਦੀ ਕਹਿਣਾ ਹੁੰਦੀਆਂ ਨਾ, ਅੰਦਰ ਚੀਰ ਕੇ ਪਈਆਂ ਉਸ ਅੰਦਰ ਪਏ ਦੇ ਅੰਦਰ ਅਜੇ।
ਜਿਹੜਾ ਲੈ ਸਕਦਾ ਸੀ ਸਮਾਨ ਉਹ ਲਾਹ ਕੇ ਲੈ ਗਿਆ।
ਉਹ ਲੈ ਗਿਆ, ਜਿਹੜਾ ਨਹੀਂ ਲੱਦਿਆ ਗਿਆ ਉਹ ਅੰਦਰ ਲਾ ਗਿਆ।
ਅੱਛਾ, ਅੰਦਰ ਉਹਦਾ ਕਬਜ਼ਾ ਉੱਥੇ?
ਹਾਂਜੀ।
ਇੱਕ ਉਹ ਜਗ੍ਹਾ ਉਹਦੀ ਉੱਧਰ ਦੀ?
ਹਾਂਜੀ, ਇੱਧਰ ਦੀ ਉਹਦੀ ਆ, ਇੱਧਰ ਆਪਾਂ।
ਇਹਦੇ ਚ ਵੀ ਵੰਡਿਆ ਹੋਇਆ ਦੇਖੋ ਘਰ ਨੂੰ, ਭੋਰਾ ਕੁ ਘਰ ਆ।
ਆਪਾਂ ਚਲੋ। ਬਿਲਕੁਲ ਸੱਚੇ ਹਾਂ, ਆਪਾਂ ਜਿਹੜੀ ਗੱਲ ਸੱਚੀ ਕਹਿਣੀ ਆ। ਆਪਾਂ ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ।
ਕੋਈ ਨਾ ਬਾਪੂ, ਅਸੀਂ ਸ਼ਾਇਦ ਵਾਹਿਗੁਰੂ ਨੇ ਸਾਨੂੰ ਭੇਜਿਆ, ਸਾਡੀਆਂ ਡਿਊਟੀਆਂ ਲਾਈਆਂ ਵੀ ਸੁਖਦੇਵ ਸਿੰਘ ਨੂੰ ਜਾ ਕੇ ਲੈ ਕੇ ਆਵੋ ਤੇ ਉਹਦੀ ਸੇਵਾ ਕਰੋ। ਸ਼ਾਇਦ ਕੋਈ ਬਾਪੂ ਜੀ ਆਪਣਾ ਕੋਈ ਰਿਸ਼ਤਾ ਜਿਹੜਾ ਆਪਾਂ ਨਿਭਾਉਣਾ ਹਨਾ, ਇਹ ਵਾਹਿਗੁਰੂ ਨੂੰ ਪਤਾ, ਸੱਚੇ ਪਾਤਸ਼ਾਹ ਨੂੰ। ਸਾਡੇ ਕੋਲੇ ਬਹੁਤ ਸਾਰੇ ਬਾਪੂ ਇਸ ਤਰ੍ਹਾਂ ਦੇ ਕੇਸ ਆਉਂਦੇ ਨੇ। ਮਹਾਰਾਜ ਜਿਨ੍ਹਾਂ ਦੇ ਕਰਮਾਂ 'ਚ ਪਾਉਂਦਾ ਸੇਵਾ ਜਾਂ ਜਿਨ੍ਹਾਂ ਦਾ ਅੰਜਲ ਹੁੰਦਾ, ਉਹੀ ਆਉਂਦੇ ਨੇ। ਅੱਜ ਅਸੀਂ ਤੁਹਾਡੇ ਕੋਲੇ ਆਏ ਹਾਂ ਬਾਪੂ। ਵਾਹਿਗੁਰੂ ਕਿਰਪਾ ਕਰੇ, ਆਉਣ ਵਾਲਾ ਜੀਵਨ ਤੇਰਾ ਤੰਦਰੁਸਤੀ, ਮਾਣ ਤੇ ਸਤਿਕਾਰ ਭਰਿਆ ਹੋਵੇ।
ਵਾਹਿਗੁਰੂ ਭੇਜਣਾ, ਉਹ ਵਾਹਿਗੁਰੂ, ਰੱਬ ਸੱਚਾ।
ਚਲੋ ਸੰਗਤ ਜੀ, ਬੇਨਤੀ ਆ, ਜ਼ਰੂਰ ਇਹਨਾਂ ਚੀਜ਼ਾਂ ਤੇ ਗੌਰ ਕਰਿਆ ਕਰੀਏ ਆਪਾਂ, ਆਪਣੇ ਆਸ-ਪਾਸ ਖਿਆਲ ਰੱਖੀਏ। ਰਿਸ਼ਤੇਦਾਰੀਆਂ ਤੇ ਤਾਂ ਜ਼ਰੂਰ ਆਪਣੀਆਂ ਤੇ ਖਿਆਲ ਕਰੋ। ਇਹ ਆਪਣੀ ਆ, ਬਾਪੂ ਦੇ ਖੂਨ ਦੇ ਪਤਾ ਨਹੀਂ ਕਿੰਨੇ ਕਤਰੇ ਕਿੰਨੇ ਕਿਹੜੇ ਪਿੰਡਾਂ 'ਚ, ਕਿਹੜੇ ਦੇਸ਼ਾਂ 'ਚ, ਕਿੱਥੇ ਕਿੱਥੇ ਬੈਠੇ ਹੋਣੇ ਆ। ਪਰ ਅੱਜ ਲੋੜ ਆ ਸਮੇਂ ਦੀ, ਪੈਸੇ ਦੀ ਨਹੀਂ, ਸਮੇਂ ਦੀ ਲੋੜ ਆ। ਪਿੰਡ ਦਾਇਆ ਬਾਪੂ ਜੀ ਨੂੰ ਲੈ ਕੇ ਚੱਲੇ ਆ। ਅਧਰੰਗ ਹੋਇਆ ਸੀ, ਬਾਪੂ ਜੀ ਇਕੱਲੇ ਹੀ ਘਰ ਦੇ ਵਿੱਚ ਰਹਿੰਦੇ ਸੀ। ਪਿੱਛੇ ਪਰਿਵਾਰ ਦੇ ਵਿੱਚ ਭਰਾ ਭਤੀਜੇ ਕੋਈ ਵੀ ਸਾਰ ਲੈਣ ਵਾਲਾ ਨਹੀਂ, ਕੋਈ ਰਿਸ਼ਤੇਦਾਰ ਨਹੀਂ ਸੀ, ਕਿਸੇ ਨੇ ਵੀ ਆ ਕੇ ਬਾਪੂ ਦੀ ਬਾਂਹ ਨਹੀਂ ਫੜੀ। 10-12 ਸਾਲ ਹੋ ਗਏ ਬਾਪੂ ਨੂੰ ਅਧਰੰਗ ਹੋਏ ਨੂੰ, ਪਰ ਪਹਿਲਾਂ ਤਾਂ ਸਰੀਰ ਮਾੜਾ ਮੋਟਾ ਚੱਲੀ ਜਾਂਦਾ ਸੀਗਾ, ਹੁਣ ਸ਼ੂਗਰ ਘਟ ਗਈ ਸੀ ਬਾਹਲੀ, ਉਸ ਤੋਂ ਬਾਅਦ ਜਮਾਂ ਹੀ ਮੰਜੇ ਤੇ ਪੈ ਗਿਆ ਸੀ ਬਾਪੂ। ਅੱਜ ਘਰ ਦੀ ਜੂਹ ਤੋਂ ਬਾਹਰ ਵੀ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਆਇਆ ਹੋਊ ਬਾਪੂ, ਹਨਾ?
ਨਹੀਂ, ਬਹੁਤ ਮਹੀਨਾ ਹੋ ਗਿਆ।
ਇੱਥੋਂ ਆਏ ਨੂੰ ਗੇਟ ਤੱਕ, ਹਨਾ, ਸੜਕ ਤੇ।
ਡੇਢ ਮਹੀਨਾ ਹੋ ਗਿਆ।
ਡੇਢ ਮਹੀਨੇ ਬਾਅਦ ਅੱਜ ਸੜਕ ਤੇ ਆਇਆ ਬਾਪੂ। ਤੇ ਬਾਪੂ ਸੁਖਦੇਵ ਸਿੰਘ ਵਰਗੇ ਬਹੁਤ ਸਾਰੇ ਹੋਰ ਲੋਕ ਨੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਦੇ ਹਾਲਾਤ ਨੇ ਉਹਨਾਂ ਦੇ। ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਹੈ ਭਾਈ, ਆਪਣੇ ਆਸ-ਪਾਸ ਖਿਆਲ ਕਰਿਆ ਕਰੋ, ਇਹਨਾਂ ਲੋਕਾਂ ਦੀ ਬਾਂਹ ਫੜੋ ਜਿਨ੍ਹਾਂ ਨੂੰ ਤੁਹਾਡੀ ਜ਼ਰੂਰਤ ਆ।
ਬਾਪੂ ਫੜਾ ਦੇ ਛੋਟੀ।
ਹਾਂ।
ਬਹਿ ਕੇ ਨਾ
ਬਹਿ ਜਾ ਪਿੱਛੇ ਨੂੰ ਹੌਲੀ।
ਚੱਕ ਕੇ ਬਹਿ।
ਚੱਕ ਆ ਚੱਕ।
ਹੋਰ ਚੱਕ।
ਆਪਣੇ।
ਆਈ ਮੇਰੇ ਤਾਂ।